ਜੋ ਹਮਸੇ ਟਕਰਾਏਗਾ, ਇਹ ਜੋ ਖਾਕੀ ਵਰਦੀ ਹੈ, ਇਹ ਜੋ ਖਾਕੀ ਵਰਦੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਟੋਲਾ ਮੁਰਦਾਬਾਦ, ਝੰਡਾ ਅਮਲੀ ਮੁਰਦਾਬਾਦ, ਬੰਤਾ ਅਮਲੀ ਮੁਰਦਾਬਾਦ। ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਟੋਲਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅੱਗੇ ਆਓ, ਅੱਗੇ ਅੱਗੇ ਆਓ। ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ। ਤਾਂ ਮਰ ਗਏ ਹੈ ਹਾਏ, ਤਾਂ ਮਰ ਗਏ ਹੈ ਹਾਏ। ਇਹ ਸਰਕਾਰਾਂ ਕਰਦੀਆਂ ਕੀ, ਇਹ ਸਰਕਾਰਾਂ ਕਰਦੀਆਂ ਕੀ? ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾ। ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਟੋਲਾ ਹੋਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ,
ਚੱਕ ਦੋ, ਚੱਕ ਦੋ,
ਝੰਡਾ ਅਮਲੀ
ਚੱਕ ਦੋ ਬੈਰੀਅਰ, ਚੱਕਣੇ ਚਾਹੀਦੇ ਬੈਰੀਅਰ।
ਪੰਜਾਬ ਸਰਕਾਰ ਮੁਰਦਾਬਾਦ।
ਸਰ, ਜੇ ਸਾਨੂੰ ਬੈਠਣ ਦਾ ਮੌਕਾ ਦਿੱਤਾ ਜਾਂਦਾ, ਅਸੀਂ ਕਿਉਂ ਹੁੰਦੇ ਰੇ?
ਬੈਠੋ, ਬੈਠ ਤਾਂ ਜਾਓ, ਆਪਾਂ ਗੱਲ ਕਰਦੇ ਹਾਂ।
ਸਰ, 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 ਜੇ ਸਾਨੂੰ ਬੈਠ ਬਿਠਾ ਕੇ ਸਾਨੂੰ ਸਾਡੇ ਨਾਲ ਕੋਈ ਗੱਲ ਕੀਤੀ ਹੁੰਦੀ ਤਾਂ ਅਸੀਂ ਅਸੀਂ ਉਰੇ ਕਿਉਂ ਸੜਕਾਂ ਤੇ ਹੁੰਦੇ?
ਬੀਬਾ, ਉਹੀ ਗੱਲ ਹੈ, ਜੇ ਹੁਣ ਵੀ ਤੁਸੀਂ ਸਬਰ ਸੰਤੋਖ ਰੱਖੋ, ਕਰਦੇ ਆਪਾਂ ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਸਰ, ਕਿੰਨਾ ਸਬਰ? ਸਾਨੂੰ ਸਾਨੂੰ ਚਾਰ ਸਾਲ ਹੋ ਗਏ ਧਰਨਾ ਲਾਉਂਦੇ ਨੂੰ।
ਵੇਟ ਕਰੋ, ਮੈਂ ਕਰਦਾ ਫਿਰ ਇੱਕ ਗੱਲ ਸੁਣੋ, ਗੱਲ ਸੁਣੋ ਮੇਰੀ, ਗੱਲ ਤਾਂ ਮੇਰੀ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ, ਗੱਲ ਸੁਣ। ਇੱਥੋਂ ਅਗਰ ਤੁਸੀਂ ਸਾਡੇ ਨਾਲ ਲੜ ਪਓਗੇ, ਫਿਰ ਨੌਕਰੀਆਂ ਮਿਲ ਜਾਣਗੀਆਂ? ਪੈਨਲ ਮੀਟਿੰਗ ਮਿਲ ਜੂਗੀ? ਫਿਰ ਬੈਠੋ, ਆਪਾਂ ਗੱਲ ਕਰਦੇ ਹਾਂ, ਬੈਠੋ।
ਸਾਰੇ ਦਮ ਲੈਣਾ ਆਇਓ, ਰੋਕੋ ਰੋਕੋ, ਦਮ ਲੈਣਾ ਤੇ ਚੱਲਣਾ ਸਾਥੀਓ,
ਇਹੀ ਕੌਣ ਇੱਥੇ?
ਦਮ ਲੈਣਾ ਤਾਂ ਦੋ ਮਿੰਟ ਬਹਿ ਜਾਓ ਸਾਥੀ, ਜਿਹੜੇ ਬੇਰੁਜ਼ਗਾਰ ਬਹਿ ਜਾਓ, ਦੋ ਮਿੰਟ ਬਹਿ ਜਾਓ। ਆਹ ਦਰੀ ਲਾ ਲਓ,
ਬੈਠੋ ਤੁਸੀਂ, ਬੈਠ ਕੇ ਗੱਲ ਕਰਦੇ ਆਪਾਂ, ਕੋਈ ਬੈਠੋ, ਐ ਨਹੀਂ ਬੈਠੋ,
ਦਰੀ ਲਾ ਲਓ, ਦਰੀ। ਬਹਿ ਜਾਓ, ਦੋ ਮਿੰਟ ਬਹਿ ਜਾਓ, ਤੁਹਾਡੇ ਦਮ ਲੈਣਾ ਤਾਂ ਬਹਿ ਜਾਓ, ਬਹਿ ਜਾਓ ਦੋ ਮਿੰਟ, ਜੇ ਦਮ ਲੈਣਾ। ਇੱਧਰ ਆ ਜਾਓ ਸਾਰੇ, ਨਾਲ ਜਾਓ ਚੱਲ ਜੇ ਨਾ ਤਾਂ ਚੱਲਣਾ ਹੁੰਦਾ।
ਸਰ ਅੱਜ
ਉੱਥੇ ਜਾ ਕੇ ਕੀ ਮਿਲ ਜੂ?
ਸਰ ਅੱਜ ਤੁਸੀਂ ਸਰ ਅੱਜ ਤੁਸੀਂ ਇੰਚਾਰਜ ਹੋ, ਕੱਲ ਨੂੰ ਕੋਈ ਹੋਰ ਸੀ, ਪਰਸੋਂ ਕੋਈ ਹੋਰ ਹੋਊਗਾ।
ਕੋਈ ਹੈ ਹੀ ਨਹੀਂ ਉੱਥੇ। ਬੈਠੋ,
ਇਹੀ ਬੋਲੀ ਕੱਲ ਕਿਸੇ ਹੋਰ ਦੀ ਸੀ, ਅੱਜ ਤੁਹਾਡੀ ਹੈ, ਕੱਲ ਕਿਸੇ ਹੋਰ ਦੀ।
ਕੋਈ ਗੱਲ ਨਹੀਂ, ਸ਼ਾਂਤ ਹੋ ਕੇ ਬੈਠੋ, ਬੈਠੋ, ਸ਼ਾਂਤ ਹੋ ਕੇ ਬੈਠੋ,
ਅਸੀਂ ਦੱਸੋ ਅਸੀਂ ਕੀ ਕਰੀਏ?
ਜਿਹੜੇ ਪੁਲਿਸ ਵਾਲੇ ਸਾਡੇ ਤੇ ਡਾਂਗਾਂ ਮਾਰਦੇ ਨੇ, ਲੋਕ ਸਭਾ ਦਾ ਸਪੀਕਰ
ਬਿਠਾਓ ਵੀਰੇ ਸਾਰੇ, ਨਹੀਂ, ਬੈਠੋ, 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 ਬਸ ਬੈਠੋ ਤੁਸੀਂ।
ਇਹਨਾਂ ਨੂੰ ਪੰਜਾਹ ਲੱਖ ਰੁਪਇਆ ਦਿਓ ਇਹ ਸਰਕਾਰ ਨੂੰ ਨੌਕਰੀ ਸ਼ਰੇਆਮ ਸਾਡੇ ਤੋਂ ਪੰਜਾਹ ਪੰਜਾਹ ਲੱਖ ਰੁਪਇਆ ਮੰਗ ਰਹੇ ਆ ਯਾਰ।
ਓਮ ਬਿਰਲਾ, ਉਹਦੀ ਬੇਟੀ ਆਈਏਐਸ ਅਫਸਰ ਬਣ ਗਈ ਵਿਦਆਊਟ ਪੇਪਰ ਬਗੈਰ। ਉਦੋਂ ਤੁਹਾਡੇ ਹੱਕ ਕਿੱਥੇ ਜਾਂਦੇ ਨੇ ਤੁਹਾਡੇ?
ਸ਼ਾਂਤ ਰਹੋ, ਸ਼ਾਂਤ ਰਹੋ,
ਬਿਲਕੁਲ ਸਾਡੇ ਤੋਂ ਸ਼ਰੇਆਮ ਸਰ ਪੰਜਾਹ ਪੰਜਾਹ ਲੱਖ ਰੁਪਇਆ ਮੰਗ ਰਹੇ ਸਾਡੇ
ਓਮ ਬਿਰਲਾ ਦੀ ਬੇਟੀ
ਬੈਠੋ, ਆਪਾਂ ਗੱਲ ਕਰਦੇ।
ਪਿਓ ਮਰ
ਆਈਏਐਸ ਆਫੀਸਰ ਬਣ ਗਈ ਵਿਦਆਊਟ ਪੇਪਰ ਦਿੱਤੇ।
ਵੀਰੇ ਬੈਠੋ, ਆਏ, ਆਪਾਂ ਗੱਲ ਕਰਦੇ, ਬੈਠੋ, ਬੈਠੋ,
ਸਾਨੂੰ ਕੋਈ ਟਾਈਮ ਲਿਮਿਟ ਦੇ ਦਿਓ, ਅਸੀਂ ਇੰਨੇ
ਸਾਥੀਓ, ਜੇ ਦਮ ਲੈਣਾ ਤਾਂ ਬਹਿ ਜਾਓ।
ਸਾਹਿਬ ਆਏ ਆ,
ਆ ਸਾਥੀ ਜਿਹੜੇ ਅੱਗੇ ਖੜੇ ਆ ਮੁਲਾਜ਼ਮ ਵੀਰਾਂ ਦੇ ਨਾਲ ਨਾਲ ਵਿੱਚ ਨਾ, ਜਿਹੜੇ ਸਾਥੀ ਕੁਲਵਿੰਦਰ, ਸਾਥੀ ਕੁਲਵਿੰਦਰ ਜੀ, ਸਾਥੀ ਕੁਲਵਿੰਦਰ ਵਰਗੇ ਜਿਹੜੇ ਖੜੇ ਆ, ਭੈਣਾਂ ਨੂੰ ਬੇਨਤੀ ਹੈ ਬਹਿ ਜਾਓ,
ਬੈਠੋ ਸ਼ਰਮਾ ਜੀ, ਬੈਠੋ, ਬੈਠੋ।
ਤੁਹਾਡੇ ਕਹਿਣੇ ਤੇ ਅਸੀਂ
ਸਾਰੀਆਂ ਭੈਣਾਂ ਨੂੰ ਬੇਨਤੀ ਆ, ਜਾਓ, ਬਹਿ ਜਾਓ। ਫਿਰ ਦਮ ਲੈ ਲਓ, ਆਪਾਂ ਪੰਜ ਮਿੰਟਾਂ ਤੁਹਾਨੂੰ ਪਾਣੀ ਪੂਣੀ ਪਿਆ ਦਈਏ। ਪਾਣੀ ਪੂਣੀ ਪੀ ਕੇ ਆਪਾਂ ਫੇਰ ਚੱਲਦੇ ਆ। ਨਾਲੇ ਮੁਲਾਜ਼ਮ ਵੀਰਾਂ ਨੂੰ ਪਾਣੀ ਪਿਆ ਦਿਓ, ਆਪਣੇ ਕੋਲ ਪਾਣੀ ਦਾ ਪ੍ਰਬੰਧ ਹੈ, ਨਾਲੇ ਮੁਲਾਜ਼ਮ ਵੀਰਾਂ ਨੂੰ ਪਿਆ ਦਿਓ। ਆਪਾਂ ਫੇਰ ਫੇਰ ਚੱਲਦੇ ਆ ਪੰਜ ਮਿੰਟਾਂ ਬਾਅਦ। ਨਾਲੇ ਮੁਲਾਜ਼ਮਾਂ ਨੂੰ, ਆਪਣੇ ਸਾਥੀਆਂ ਨੂੰ ਪਾ ਦਿਓ ਪਾਣੀ। ਆ ਪਾਣੀ ਦਾ ਪ੍ਰਬੰਧ ਤੁਹਾਡੇ ਕੋਲ ਹੈਗਾ, ਮੈਨੂੰ ਪਤਾ ਹੈ। ਸਾਰੇ ਸਾਥੀ ਬਹਿ ਜਾਓ ਪੰਜ ਮਿੰਟ। ਪੰਜਾਬ ਸਰਕਾਰ ਮੁਰਦਾਬਾਦ, ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ, ਜੋ ਹਮਸੇ ਟਕਰਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਨਸ਼ੇ ਤੋਲਾ ਮੁਰਦਾਬਾਦ,
ਆ ਚੱਕ ਲਓ ਨੀਚੇ ਪਏ ਵੀਰ, ਉਹ ਚੱਕ ਲਓ ਯਾਰ, ਉਹ ਚੱਕ ਲੈ।
ਮੁਰਦਾਬਾਦ। ਜੋ ਹਮਸੇ ਟਕਰਾਏਗਾ।
ਬਹਿ ਕੇ ਹੁਣ ਜੇ ਬਹਿ ਕੇ ਵਾਲੀ ਗੱਲ।
ਰੁਜ਼ਗਾਰ ਨਹੀਂ ਹੈ, ਨਹੀਂ ਹੈ ਹੈ ਰੁਜ਼ਗਾਰ ਹੈ ਨਹੀਂ ਹੈ ਹੈ। ਇਨਕਲਾਬ, ਇਨਕਲਾਬ, ਇਨਕਲਾਬ! ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੀਤੇ ਵਾਅਦੇ ਪੂਰੇ ਕਰੋ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਰੱਬ ਕੇ ਪਿੱਟੋ ਹਾਏ ਹਾਏ, ਰੁਜ਼ਗਾਰ ਨਹੀਂ ਦਿੰਦੇ ਹਾਏ ਹਾਏ, ਸਾਡੀਆਂ ਪੋਸਟਾਂ ਜਾਰੀ ਕਰੋ। ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ।
ਕਰ ਲਓ, ਆਪਣੇ ਦੀ ਕਰ ਲਓ ਯਾਰ, ਤੁਹਾਨੂੰ ਕਿਆ ਬਾਈ, ਇਹਨਾਂ ਦੀ ਕਵਰੇਜ ਕਰ ਲਓ, ਮੀਡੀਆ ਸਾਫ ਹੈ। ਆ ਜਿਹੜੇ ਬਾਬਾ ਉੱਥੇ ਇਹਨਾਂ ਦੀ ਕਵਰੇਜ ਕਰ ਲਓ ਬੜੀ ਆ, ਕਰਿਓ, ਆਪਣੇ ਫੋਨ ਤੇ ਕਰੋ, ਇਹਨਾਂ ਨੂੰ ਦੱਸੋ ਮਾੜਾ। ਕੋਈ ਨਹੀਂ, ਕੋਈ ਨਹੀਂ, ਆਪਾਂ ਵੀਡੀਓ ਦੱਸੋ ਇਹਨਾਂ ਨੂੰ। ਕਰੋ, ਕਰੋ ਇਹਨਾਂ ਦੀ ਕਵਰੇਜ। ਤੁਹਾਨੂੰ ਕਿਹਾ ਬੈਠ ਜਾਓ, ਪੰਜ ਮਿੰਟ ਬੈਠ ਜਾਓ।
ਨਹੀਂ ਚਲੇਗੀ, ਨਹੀਂ ਚਲੇਗੀ।
ਗਾਲੇ ਨਹੀਂ ਪੈਂਦਾ
ਜਿਵੇਂ ਕਿ ਪੰਜਾਬ ਦਾ ਮੁੱਖ ਮੰਤਰੀ bhagwant mann, ਜੋ ਕਿ ਲਾਰੇ ਲਾਉਣ ਵਾਲਾ ਮੁੱਖ ਮੰਤਰੀ ਬਣ ਚੁੱਕਿਆ ਹੈ ਔਰ ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਬਣ ਚੁੱਕਿਆ ਹੈ। ਸਾਂਝੇ ਮੋਰਚੇ ਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਮੀਟਿੰਗਾਂ ਕਰਨ ਤੋਂ ਭੱਜ ਰਿਹਾ। ਪਿਛਲੇ ਦਿਨੀ ਸੱਤ ਜੁਲਾਈ ਨੂੰ ਜਲੰਧਰ ਵਿਖੇ ਬੇਰੁਜ਼ਗਾਰ ਸਾਂਝੇ ਮੋਰਚੇ ਨੂੰ ਮੁੱਖ ਮੰਤਰੀ ਖੁਦ ਮਿਲ ਕੇ, ਉੱਥੇ ਮਿਲ ਕੇ ਆਪਦੇ ਓ ਐਸ ਡੀ ਤੇ ਆਪਦੇ ਪ੍ਰਿੰਸੀਪਲ ਸੈਕਟਰੀ ਨੂੰ ਕਹਿੰਦਾ ਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਪੈਨਲ ਮੀਟਿੰਗ ਕਰਕੇ ਹੀ ਹੱਲ ਕੀਤੀਆਂ ਜਾਣਗੀਆਂ, ਇਹਨਾਂ ਨੂੰ ਚੰਡੀਗੜ੍ਹ ਪੈਨਲ ਮੀਟਿੰਗ ਦਿੱਤੀ ਜਾਵੇ। ਔਰ ਜਿਹੜੀ ਹੈਗੀ ਹੈ ਮੀਟਿੰਗ ਉਡੀਕਦੇ ਉਡੀਕਦੇ ਇੱਕ ਹਫ਼ਤਾ ਦੇ ਵਿੱਚ ਦੋ ਹਫ਼ਤੇ ਟੱਪ ਜਾਣ ਤੋਂ ਬਾਅਦ ਅੱਜ ਅਠਾਈ ਜੁਲਾਈ ਨੂੰ ਸੰਗਰੂਰ ਵਿਖੇ ਮੁੱਖ ਮੰਤਰੀ ਦੀ ਕੋਠੀ ਦਾ ਜਦ ਘਿਰਾਓ ਕਰਨ ਦੇ ਲਈ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਬੇਰੁਜ਼ਗਾਰ ਪਹੁੰਚੇ ਤਾਂ ਪੁਲਿਸ ਵੱਲੋਂ ਕੋਠੀ ਤੋਂ ਪਹਿਲਾਂ ਹੀ ਸੜਕ ਦੇ ਉੱਪਰ ਬੈਰੀਕੇਡ ਕਰਕੇ ਰੋਕਿਆ ਗਿਆ ਬੇਰੁਜ਼ਗਾਰਾਂ ਨੂੰ। ਉਹਨਾਂ ਦੇ ਰੋਕਣ ਦੇ ਕਰਕੇ ਉੱਥੇ ਜਿਹੜਾ ਮਾਹੌਲ ਆ ਤਲਖੀ ਭਰਿਆ ਬਣ ਗਿਆ, ਜਿਸ ਕਰਕੇ ਉੱਥੇ ਕਾਫੀ ਧੱਕਾ ਮੁੱਕੀ ਹੋਈ। ਪੁਲਿਸ ਵੱਲੋਂ ਹਲਕਾ ਬਲ ਦਾ ਪ੍ਰਯੋਗ ਕੀਤਾ ਗਿਆ। ਕੁਛ ਕੁ ਜਿਹੜੇ ਹੈਗੇ ਸੀ ਬੇਰੁਜ਼ਗਾਰ ਬੈਰੀਕੇਡ ਟੱਪ ਕੇ ਦੂਜੇ ਸਾਈਡ ਪਹੁੰਚ ਗਏ, ਕੁਛ ਕੁ ਦੂਜੀ ਜਿਹੜੀ ਰੋਡ ਆ ਉਧਰ ਦੀ ਪਹੁੰਚਦੇ ਹੋਏ, ਟੱਪਦੇ ਹੋਏ ਜਿਹੜੀ ਬੈਰੀਕੇਡਿੰਗ ਹੈ ਉਹ ਕੋਠੀ ਦੇ ਅੱਗੇ ਤੱਕ ਜਿਹੜਾ ਉਹਦੇ ਡ੍ਰੀਮਲੈਂਡ ਕਲੋਨੀ ਤੱਕ ਪਹੁੰਚ ਗਏ। ਤਾਂ ਮਾਹੌਲ ਤਣਾਅਪੂਰਨ ਹੋਣ ਕਰਕੇ ਕਾਫੀ ਧੱਕਾ ਮੁੱਕੀ ਹੋਈ, ਹਲਕਾ ਲਾਠੀਚਾਰਜ ਕੀਤਾ ਗਿਆ। ਕਈ ਜਿਹੜੇ ਬੇਰੁਜ਼ਗਾਰ ਹੈ ਉਹਨਾਂ ਤੇ ਜਿਹੜੀਆਂ ਹਲਕੀਆਂ ਸੱਟਾਂ ਲੱਗੀਆਂ, ਕਿਸੇ ਦੇ ਗੋਡੇ ਤੇ ਸੱਟਾਂ ਲੱਗੀਆਂ, ਕਿਸੇ ਦੇ ਜਿਹੜਾ ਮੋਢਿਆਂ ਤੇ ਜਿਹੜੀਆਂ ਸੱਟਾਂ ਲੱਗੀਆਂ। ਇਸ ਕਰਕੇ ਗਰਮੀ ਜ਼ਿਆਦਾ ਹੋਣ ਕਰਕੇ, ਖਿੱਚੋਤਾਣ ਬਹੁਤ ਹੋਣ ਕਰਕੇ ਕਈ ਬੇਰੁਜ਼ਗਾਰ ਜਿਹੜੇ ਬੇਹੋਸ਼ ਹੋਏ। ਇੰਨੀ ਜ਼ਿਆਦਾ ਉੱਥੇ ਤਲਖੀ ਵਧਣ ਕਰਕੇ ਜਿਹੜੇ ਡਿਪਟੀ ਔਰ ਜਿਹੜੇ ਮੌਕੇ ਦੇ ਮੈਜਿਸਟਰੇਟ ਸੀ ਉੱਥੇ ਪਹੁੰਚੇ, ਪਰ ਜਿਹੜੀ ਇੱਕ ਗੱਲ ਜਿਹੜੀ ਅੱਜ ਦੇਖਣ ਨੂੰ ਮਿਲੀ ਕਿ ਉਹਨਾਂ ਵੱਲੋਂ ਵੀ ਇੱਕ ਘੰਟਾ ਜਦੋਜਹਿਦ ਕਰਨ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਸਾਡਾ ਜਿਹੜਾ ਹੈਗਾ ਕਿਸੇ ਨਾਲ ਸੰਪਰਕ ਨਹੀਂ ਹੋ ਰਿਹਾ, ਇਸ ਕਰਕੇ ਸਾਨੂੰ ਦੋ ਦਿਨ ਦਾ ਸਮਾਂ ਦਿੱਤਾ ਜਾਵੇ। ਸਾਨੂੰ ਵੀ ਪਤਾ ਕਿ ਪਹਿਲਾਂ ਵੀ ਲਾਰੇ ਮਿਲੇ ਆ, ਅੱਜ ਵਾਲਾ ਵੀ ਲਾਰਾ ਹੋ ਸਕਦਾ ਹੈ। ਪ੍ਰਸ਼ਾਸਨ ਦੇ ਕਹਿਣ ਤੇ ਦੋ ਦਿਨ ਦਾ ਉਹਨਾਂ ਨੂੰ ਮੌਕਾ ਦਿੱਤਾ ਗਿਆ, ਸੀਐਮ ਨਾਲ ਗੱਲਬਾਤ ਕਰਕੇ ਮੀਟਿੰਗ ਦਾ ਸਮਾਂ ਦੇਣ ਦਾ, ਨਹੀਂ ਸਮਾਂ ਦਿੱਤਾ ਜਾਂਦਾ ਤਾਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਬੇਰੁਜ਼ਗਾਰ ਇਕੱਤੀ ਜੁਲਾਈ ਨੂੰ ਸੁਨਾਮ ਵਿਖੇ ਸ਼ਹੀਦ ਜਿਹੜਾ ਊਧਮ ਸਿੰਘ ਦਾ ਜਨਮ ਸਥਾਨ ਹੈ, ਉੱਥੇ ਜਿਹੜਾ ਹੈਗਾ ਮੁੱਖ ਮੰਤਰੀ ਦਾ ਜੋ ਰਾਜ ਪੱਧਰੀ ਪ੍ਰੋਗਰਾਮ ਹੋਊਗਾ, ਉਸ ਦੇ ਵਿੱਚ ਜਿਹੜਾ ਪਹੁੰਚਣਗੇ, ਗੁਪਤ ਐਕਸ਼ਨ ਕਰਨਗੇ, ਘਿਰਾਓ ਕਰਨਗੇ, ਝੰਡੀਆਂ ਵਿਖਾਉਣਗੇ, ਕਿਉਂਕਿ ਜਿਹੜਾ ਬਹੁਤ ਜ਼ਿਆਦਾ ਲਾਰੇ ਚੱਲ ਚੁੱਕਿਆ ਬੇਰੁਜ਼ਗਾਰ ਸਾਂਝਾ ਮੋਰਚਾ। ਇਸ ਕਰਕੇ ਆਉਣ ਵਾਲੀ ਇਕੱਤੀ ਜੁਲਾਈ ਨੂੰ ਜੇਕਰ ਉਸ ਤੋਂ ਪਹਿਲਾਂ ਮੀਟਿੰਗ ਮਿਲਦੀ ਹੈ ਤਾਂ ਠੀਕ ਹੈ, ਨਹੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਸੀਐਮ ਦਾ ਸੁਨਾਮ ਵਿਖੇ ਘਿਰਾਓ ਕੀਤਾ ਜਾਊ।